ਅਸੀਂ ਮਰ ਜਾਣਾ, ਅਸੀਂ ਜਾਣਾ ਨਹੀਂ ਇੱਥੋਂ, ਅਸੀਂ ਮਰ ਜਾਣਾ। ਸਾਡੇ ਕੋਈ ਕਮਾਉਣ ਵਾਲਾ ਨਹੀਂ। ਉਹ ਅਸੀਂ ਕਿੱਥੇ ਧੀਆਂ ਲੈ ਕੇ ਜਾਵਾਂਗੇ? ਤੇ ਤੇ ਚਾਰ ਚਾਰ ਧੀਆਂ, ਇੱਕ ਇੱਕ ਘਰ ਦਾ ਕਮਾਊ, ਕਿੱਥੇ ਜਾਈਏ? ਸਾਨੂੰ ਦੱਸੋ, ਅਸੀਂ ਕਿੱਥੇ ਜਾਈਏ? ਸਾਡੇ ਘਰ ਵਾਪਸ ਅਸੀਂ ਕੀ ਕਰੀਏ?
ਕਿ ਇਹਨਾਂ ਦੀ ਘਰ ਦੀ
ਅਸੀਂ ਕੁਛ ਨਹੀਂ ਕਰ
ਗੁਹਾਰ ਲਗਾਉਂਦੇ ਹੋਏ ਨਜ਼ਰ ਆ ਰਹੇ ਹੈ।
ਰਾਜ ਰਾਣੀ।
क्या कहना चाहते हैं, कब से रह रहे हैं आप?
ਅਸੀਂ ਅਸੀਂ ਸੱਠ ਸਾਲ ਦੇ, ਸਾਨੂੰ ਜਾਣੀ ਪੰਜਾਹ ਬੱਚੇ ਬਾਅਦ ਚ ਜਨਮੇ ਆ, ਚੱਲ ਜੇ ਪੰਜਾਹ ਪੰਜਾਹ ਸਾਲ ਦੇ ਸਾਡੇ ਬੱਚੇ ਹੀ ਸਮਝ ਲਓ ਹੋ ਗਿਆ, ਕਿੰਨਾ ਚਿਰ ਹੋ ਗਿਆ। ਇੱਥੇ ਕੋਈ ਰੌਲਾ ਨਹੀਂ ਸੀਗਾ। ਉਹਨਾਂ ਨੇ ਬਿਲਕੁਲ ਉਹਨਾਂ ਨੇ ਛੱਡੀ ਸੀ ਜਗ੍ਹਾ ਵੀ ਅਹ, ਲਾਈਨ ਬਣ ਗਈ ਆ, ਵੀ ਤਾਰਾਂ ਹੈਗੀਆਂ, ਅਸੀਂ ਨਹੀਂ ਕੁਝ ਵੀ ਕੰਮ ਕਰਨਾ ਹੈਗਾ। ਮਕਾਨ ਮੈਂ ਪਾਇਆ ਸਭ ਤੋਂ ਪਹਿਲਾਂ ਮੇਰਾ ਮਕਾਨ, ਮੇਰਾ ਮਕਾਨ ਦੇਖ ਦੇਖ ਕੇ ਦੁਨੀਆ ਨੇ ਸਾਰਿਆਂ ਨੇ ਪਾਏ ਮਕਾਨ, ਇੱਟਾਂ ਦੇ ਕੱਚੇ ਪਾਏ ਮਕਾਨ, ਕੱਚੇ ਇੱਟਾਂ ਨਾਲ ਲਿਪ ਲਿਪ ਕੇ ਬਣਾਏ। ਫਿਰ ਸਾਨੂੰ ਗ੍ਰਾਂਟ ਮਿਲੀ, ਗ੍ਰਾਂਟ ਲਈ ਅਸੀਂ ਪੱਚੀ ਪੱਚੀ ਸੌ ਰੁਪਈਆ ਸਾਨੂੰ ਦਵਾਇਆ ਕਾਲੀਆ ਸਾਹਿਬ ਨੇ, ਡੈਡੀ ਨੇ। ਉਹ ਤੋਂ ਬਾਅਦ ਸਾਨੂੰ ਹੁਣ ਲੱਖ ਲੱਖ ਮਿਲਿਆ, ਦੋ ਦੋ ਢਾਈ ਢਾਈ ਲੱਖ ਰੁਪਈਆ ਮਿਲਿਆ। ਕੋਈ ਇਦਾਂ ਦੀ ਗੱਲ ਨਹੀਂ ਸੀ। ਆ ਹੁਣ ਇਹਨਾਂ ਨੇ ਨਾ ਜਿਹੜਾ ਕਿੰਨੇ ਚਿਰ ਵਿੱਚੋਂ ਸਾਨੂੰ ਆ ਕੇ ਕਹਿ ਦਿੱਤਾ ਵੀ ਕੇਸ ਵੀ ਚੱਲਦਾ, ਦੋ ਵਾਰੀ ਕੇਸ ਵੀ ਜਿੱਤ ਗਏ ਅਸੀਂ, ਦੋ ਵਾਰੀ ਜਿੱਤੇ ਆ।
इस बार तो पावरकॉम के।
ਹਾਂਜੀ, ਕੇਸ ਜਿੱਤੇ ਦੋ ਵਾਰੀ, ਨਵੇਂ ਸ਼ਹਿਰੋਂ ਜਿੱਤੇ ਆ। ਫਿਰ ਬਾਕੀ ਸਾਰਾ ਮਤਲਬ ਹੈ ਕੋਈ ਗੱਲ ਨਹੀਂ ਸੀ ਹੈਗੀ। ਹੁਣ ਇਹਨਾਂ ਨੇ ਆ ਕੇ ਇੱਕਦਮ ਸਾਨੂੰ ਕਹਿ ਦਿੱਤਾ ਵੀ ਸਮਾਨ ਚੱਕ ਲਓ, ਅਸੀਂ ਢਾਹ ਦੇਣਾ। ਕਿੱਦਾਂ ਚੱਲ ਜਾਈਏ? ਇੱਥੇ ਬੱਚੇ ਮਰੂਗੇ ਸਾਡੇ, ਅਸੀਂ ਮਰਾਂਗੇ ਮੋਹਰੇ ਹੋ ਕੇ। ਜਗ੍ਹਾ ਨਹੀਂ ਛੱਡਣੀ ਅਸੀਂ।
कैसे देखते हो कि बिजली के मीटर भी लगाए गए?
हाँ जी। ਹਾਂ, ਮੀਟਰ ਲੱਗੇ, ਪਾਣੀ, ਸਾਰਾ ਕੁਝ, ਗ੍ਰਾਂਟਾਂ ਮਿਲੀਆਂ ਸਾਨੂੰ। ਬਾਕੀ ਅਸੀਂ ਜਗ੍ਹਾ ਨਹੀਂ ਛੱਡ ਸਕਦੇ। ਅਸੀਂ ਇਹੀ ਹੱਥ ਜੋੜਦੇ ਆ ਉਹਨਾਂ ਦੇ ਮੋਹਰੇ, ਜਿਨ੍ਹਾਂ ਨੇ ਕੰਮ ਕੀਤਾ, ਸਭ ਤੋਂ ਕਿਸ਼ਤਾਂ ਲੈ ਲੈਣ ਤੇ ਜਗ੍ਹਾ ਨਹੀਂ ਛੱਡਣੀ।
ਅਸੀਂ ਹਾਂ ਅਸੀਂ ਪੈਸਾ ਭਰਨ ਨੂੰ ਹੋਣੀ है।
ਪੈਸਾ ਭਰਾਂਗੇ।
मैं अम्बेडकर नगर की वासी हूँ, सन ਇਕਾਨਵੇਂ की यहाँ रहने वाली हूँ। ਇਕਾਨਵੇਂ ਤੋਂ ਮੈਂ ਇੱਥੇ ਰਹਿ ਰਹੀ ਹਾਂ। ਇਕਾਨਵੇਂ ਤੋਂ ਇੱਥੇ ਤੀਹ ਚਾਲੀ ਘਰ ਸੀ ਜਦੋਂ ਇੱਥੇ ਵਸਿੰਦਾ ਹੋਇਆ ਸੀ। ਹੁਣ ਸਾਡੇ ਚਾਰ ਸੌ ਤੋਂ ਅੱਠ ਸੌ ਘਰ ਹੋ ਚੁੱਕਾ ਆ ਵੀ ਅਸੀਂ ਇੱਥੋਂ ਨਹੀਂ ਜਾਣਾ। ਪਹਿ- ਪਹਿਲੋਂ ਪਾਵਰ ਕੱਟ ਦਾ ਇਹ ਸੀ ਵੀ ਜਦੋਂ ਪ- ਇੱਥੇ ਤੀਹ ਚਾਲੀ ਘਰ ਵਸਦੇ ਸੀਗੇ, ਉਦੋਂ ਪਾਵਰ ਕੱਟ ਨੇ ਨਹੀਂ ਟਾਲਿਆ ਵੀ ਚਲੋ ਜੇ ਵਸਿੰਦਾ ਵਸਿੰਦੇ ਰਹਿਣ। ਹੁਣ ਲੋਕਾਂ ਨੇ ਇੰਨਾ ਕੁ ਘਰ ਬਣਾ ਲਿਆ, ਅਸੀਂ ਸਾਰੀ ਉਮਰ ਦੀ ਇੱਥੇ ਪੂੰਜੀ ਲਾਤੀ ਆ ਕਮਾ ਕੇ, ਪੂਰੀ ਉਮਰ ਦੀ ਪੂੰਜੀ ਲਾਈ ਅਸੀਂ ਕਮਾ ਕੇ ਇੱਥੇ। ਹੁਣ ਅਸੀਂ ਕਿੱਥੇ ਜਾਣਾ ਹੈ? ਅਸੀਂ ਤਾਂ ਜਾਂ ਮਰਾਂਗੇ ਤੇ ਜਾਂ ਮਾਰਾਂਗੇ। ਸਾਡਾ ਇਹੀ ਦੁਨੀਆ ਉਤਾਰੂ ਹੈ ਮਰਨ ਮਰਨ ਤੇ।
अब कितने घर?
ਅੱਠ ਸੌ ਘਰ ਹੈ ਟੋਟਲ। ਪਬਲਿਕ ਬਹੁਤ ਹੈ, ਹਜ਼ਾਰ ਤੋਂ ਜ਼ਿਆਦਾ ਦੁਨੀਆ ਹੋ ਚੁੱਕੀ ਹੈ ਇੱਥੇ। ਕੱਲ ਵੀ ਮੀਡੀਆ ਆਈ ਸੀ, ਪਰਸੋਂ ਵੀ ਆਏ ਸੀਗੇ ਵੀ ਬਹੁਤ ਦੁਨੀਆ। ਸ਼ੁੱਕਰਵਾਰ ਤੋਂ ਉਹਨਾਂ ਨੇ ਸਾਨੂੰ ਕੱਢਿਆ। ਪਹਿਲਾਂ ਸਾਨੂੰ ਦੱਸਿਆ ਨਹੀਂ ਵੀ ਤੁਹਾਡਾ ਨੋਟ ਨਿਕਲ ਗਿਆ। ਤਿੰਨ ਤਰੀਕ ਦਾ ਨੋਟਿਸ ਆਇਆ ਸਾਨੂੰ, ਸ਼ੁੱਕਰਵਾਰ ਨੂੰ ਇਤਲਾਹ ਕਰਕੇ ਗਏ ਵੀ ਤੁਸੀਂ ਮਹੱਲਾ ਖਾਲੀ ਕਰ ਦਿਓ ਤਿੰਨ ਘੰਟੇ 'ਚ। ਤਿੰਨ ਘੰਟੇ ਤੋਂ ਬਾਅਦ ਕੋਈ ਕਾਰਵਾਈ ਨਹੀਂ ਹੋਈ ਵੀ ਇੱਥੇ ਪੁਲਿਸ ਆਣੀ ਹੈ ਜਾਂ ਕੁਛ ਆਣਾ। ਵੀ ਅਸੀਂ ਇੰਨੇ ਕੁ ਪਰੇਸ਼ਾਨ ਸੀ, ਅਸੀਂ ਫੇਰ ਵੀ ਆਪਣੇ ਜਿੱਥੇ ਮੰਤਰੀਆਂ ਤੱਕ ਸਾਡੀ ਪਹੁੰਚ ਸੀ, ਅਸੀਂ ਸਾਰੇ ਕੋਲ ਗਏ, ਸਾਰਿਆਂ ਨੇ ਸਾਨੂੰ ਦਿਲਾਸਾ ਦਿੱਤਾ ਵੀ ਤੁਸੀਂ ਜਿੱਥੇ ਬੈਠੇ ਹੋ ਬੈਠੇ ਰਹੋ। ਪਰ ਸਾਡੀ ਭਗਵੰਤ ਮਾਨ ਨੂੰ ਇਹੀ ਹੱਥ ਜੋੜ ਕੇ ਬੇਨਤੀ ਆ ਵੀ ਅਸੀਂ ਤੀਹ ਤੀਹ ਪੈਂਤੀ ਪੈਂਤੀ ਸਾਲ ਤੋਂ ਇੱਥੇ ਵਸੇ ਆ, ਪੰਜਾਹ ਸਾਲ ਤੋਂ ਵੀ ਦੁਨੀਆ ਇੱਥੇ ਰਹਿ ਰਹੀ ਆ, ਵੀ ਇੱਥੇ ਹੀ ਰਹਿਣ ਦੇ ਦਿਨ, ਵੀ ਗਰੀਬ ਜਨਤਾ ਨੂੰ ਨਾ ਉਜਾੜੋ। ਵੀ ਜੇ ਤੁਸੀਂ ਕੁਛ ਵੀ ਚਾਹੁੰਦੇ ਅਸੀਂ ਤੁਹਾਡੀ ਜ਼ਮੀਨ ਦੀ ਐਗਰੀ ਹਾਂ। ਜੇ ਤੁਸੀਂ ਇੱਥੇ ਕੀਮਤ ਪਾਣਾ ਚਾਹੁੰਦੇ ਹੋ ਇਸ ਪਲਾਟ ਦੀ, ਅਸੀਂ ਤੁਹਾਨੂੰ ਪੈਸਾ ਭਰਨ ਨੂੰ ਤਿਆਰ ਹਾਂ, ਪਰ ਸਾਨੂੰ ਇੱਥੋਂ ਗਰੀਬ ਜਨਤਾ ਨੂੰ ਨਾ ਠਾਲਿਆ ਜਾਵੇ।
इससे पहले भी केस हुए थे, आप हार गए थे।
नहीं, हमने दो केस जीते हैं, तीन केस जीते हैं। ਹੁਣ ਦਾ ਹੀ ਕੋਰਟ ਚੋਂ ਤਿੰਨ ਕੇਸ ਜਿੱਤੇ ਸੀ ਅਸੀਂ। ਇਸ ਵਾਰੀ ਕੇਸ ਚਲੋ ਹਾਰ ਗਏ, ਫਿਰ ਵੀ ਸਾਡੇ ਬੰਦੇ ਨੇ ਬਹੁਤ ਕੋਸ਼ਿਸ਼ ਕੀਤੀ ਹੈ ਵੀ ਚਲੋ ਨਹੀਂ ਗਏ ਜਾਂ ਹੁਣ ਵੀ ਭੱਜੇ ਅਸੀਂ ਸਾਰੇ ਵੀ ਅਸੀਂ ਇੱਥੇ ਜਿਹੜਾ ਵੀ ਕੋਈ ਮੰਤਰੀ ਆਂਦਾ ਸੀ ਵੋਟਾਂ ਦੇ ਟਾਈਮ ਤੇ ਸਾਨੂੰ ਇਹੀ ਕਹਿੰਦੇ ਸੀ, ਤੁਸੀਂ ਇਸ ਮਹੱਲੇ ਤੋਂ, ਅਸੀਂ ਤੁਹਾਡੇ ਨਾਲ ਆ।
पावरकॉम कहती है हमारी जगह है।
तो हम कहते हैं हमारी है। पावरकॉम पहले क्यों नहीं उठी? पावरकॉम क्यों बैठी थी? पावरकॉम ने पहले क्यों नहीं उठाला ਵੀ ਮੀਟਰ ਕਿਉਂ ਲਗਵਾ ਕੇ ਦੀ ਹਮੇਂ? ਕਿਉਂ ਵਾਟਰ ਸਪਲਾਈ ਦਿੱਤੀ? ਕਿਉਂ ਸਾਨੂੰ ਇੱਥੇ ਬਿਜਲੀ ਦਾ ਮਹਿਕਮਾ ਦਿੱਤਾ? ਕਿਉਂ ਪਾਣੀ ਦਿੱਤਾ? ਕਿਉਂ ਇੱਥੇ ਗ੍ਰਾਂਟ ਦਿੱਤੀ ਆ? ਇੱਥੇ ਪੂਰੇ ਘੱਟੋ ਘੱਟ ਚਾਲੀ ਪੰਜਾਹ ਘਰ ਹੈ ਜਿਸ ਟਾਈਮ ਗ੍ਰਾਂਟ ਮਿਲੀ ਆਵਾਸ ਯੋਜਨਾ, ਹੁਣੇ ਹੀ ਮਿਲੀ ਹੈ ਪੰਜਾਹ ਚਾਲੀ ਸੱਠ ਘਰਾਂ ਨੂੰ ਆਵਾਸ ਯੋਜਨਾ।
प्रधानमंत्री आवास योजना।
ਹਾਂਜੀ, ਮਿਲੀ ਇੱਥੇ। ਕਿਉਂ ਦਿੱਤੀ ਜਦ ਪਤਾ ਸੀ ਵੀ ਇਹ ਪਾਵਰਕੌਮ ਦੀ ਜਗ੍ਹਾ, ਤੁਸੀਂ ਕਿਉਂ ਦਿੱਤੀ ਹੈ?
मकान की रजिस्ट्री है आपके पास सर?
नहीं, रजिस्ट्री नहीं है, पर वैसे है, हमने मोल ले रखी है कचहरी।
किन से?
हमने जै- जैसे यहाँ पे कोई रहता था, प्रॉपर्टी हमने मोल ली है। सन चौरासी में हमने प्रॉपर्टी ली है यहाँ पे आके।
पहले भी ऐसे माहौल बना था जालंधर शहर में, लतीफपुरा जानते होंगे आप।
नहीं, हमारे में तो ये पहला चांस है एक बारी।
लतीफपुरा में भी अ, मकान को ढाए हैं, मकान ढाए हैं यहाँ पे।
ਉੱਥੇ ਘਰ ਘੱਟ ਸੀ, ਇੱਥੇ ਅੱਠ ਸੌ ਆਬਾਦੀ ਹੈ, ਕਿੱਥੇ ਜਾਏਗੀ ਦੁਨੀਆ? ਛੋਟੇ ਛੋਟੇ ਬੱਚੇ ਲੈ ਕੇ ਕਿੱਥੇ ਜਾਊਗੀ ਸਰ? ਅਸੀਂ ਨਹੀਂ ਜਾਣਾ। ਗੁਰਦੁਆਰਿਆਂ ਨੂੰ ਗ੍ਰਾਂਟਾਂ ਆ, ਮੰਦਰ ਨੂੰ ਗ੍ਰਾਂਟਾਂ ਆ, ਪੀਰਾਂ ਫਕੀਰਾਂ ਨੂੰ ਗ੍ਰਾਂਟਾਂ ਦਿੱਤੀਆਂ। ਨਾ ਦੋ ਤੁਸੀਂ ਜੇ ਮਹੱਲਾ ਢਾਣਾ ਸੀ, ਸੜਕਾਂ ਤੁਸੀਂ ਬਣਾ ਕੇ ਸਭ ਕੁਝ ਕਰਕੇ ਹੁਣ ਤੁਸੀਂ ਕਹਿੰਦੇ ਆਬਾਦੀ ਠਾਲ ਰਹੀ ਹੈ, ਪਰ ਅਸੀਂ ਇੱਥੋਂ ਨਹੀਂ ਜਾਣਾ, ਅਸੀਂ ਇੱਥੇ ਹੀ ਵਸਣਾ ਹੈ।
प्रशासन कोई कार्रवाई करने आता तो
हम उनके आगे होएंगे, मरने के लिए तैयार है दुनिया। काम छोड़ रखा है, मरने के लिए तैयार है हम। ਮਰ ਜਾਵਾਂਗੇ, ਮਹੱਲਾ हमने छोड़ के बिल्कुल नहीं जाना, कहीं पे भी नहीं जाना। ਪੈਂਤੀ ਸਾਲ ਸਾਨੂੰ ਹੋ ਗਿਆ, ਆਪਣੀ ਪੂਰੀ ਜ਼ਿੰਦਗੀ ਦੀ ਕਮਾਈ ਦਿਹਾੜੀਆਂ ਲਾ ਲਾ ਇੱਥੇ ਲਾਤੀ, ਹੁਣ ਅਸੀਂ ਕਿੱਥੇ ਜਾਵਾਂਗੇ?
ठीक है।
ਨਾ ਢਾਏ ਜਾਣਾ, ਅਸੀਂ ਕਿੱਥੇ ਗਰੀਬ ਜਨਤਾ ਜਾਓਗੇ? ਅਸੀਂ ਤਾਂ ਕਹਿੰਦੇ ਇਹ ਪੁਕਾਰ ਆ ਸਾਡੀ, ਅਸੀਂ ਕਿੱਥੇ ਜਾਈਏ? ਸਾਨੂੰ ਕੋਈ ਰਸਤਾ ਦਿਓ ਜੀ, ਸਾਨੂੰ ਰਸਤਾ ਦਿਓ। ਭਗਵੰਤ ਮਾਨ ਜੀ, ਤੁਸੀਂ ਕਿਹਾ ਸੀ ਬਾਰਾਂ ਸਾਲ ਰਹਿ ਕੇ ਤੁਹਾਡੀ ਸਰਕਾਰ ਆ ਗਈ ਹੈ, ਤੁਹਾਨੂੰ ਘਰ ਦੇਣਗੇ। ਸਾਨੂੰ ਦੱਸੋ ਅਸੀਂ ਜਾਈਏ ਕਿੱਥੇ? ਅਸੀਂ ਕਿੱਥੇ ਜਾ ਕੇ ਮਰ ਜਾਈਏ? ਸਾਨੂੰ ਜ਼ਹਿਰ ਦੇ ਦਿਓ ਇਸ ਮਹੱਲੇ ਦੇ ਵਿੱਚ, ਸਾਨੂੰ ਇੱਥੇ ਹੀ ਮਾਰ ਦਿਓ, ਸਾਡੀਆਂ ਕਬਰਾਂ ਬਣਾ ਦਿਓ। ਅਸੀਂ ਪਰ ਘਰ ਛੱਡ ਕੇ ਨਹੀਂ ਆਪਣੇ ਜਾ ਸਕਦੇ। ਅਸੀਂ ਵਿਧਵਾ ਔਰਤਾਂ ਇੱਥੋਂ ਜਾਂਦੀਆਂ, ਸਾਰੇ ਘਰ ਦੇ ਘਰ ਦੇ ਡੰਗ ਦੇ ਡੰਗ ਲਿਆਉਣ ਵਾਲੇ। ਅਸੀਂ ਵਿਧਵਾ ਔਰਤਾਂ ਘਰਾਂ ਦੇ ਵਿੱਚ ਕਮਾਈ ਆਪਣੀ ਲਾ ਦਿੱਤੀ ਹੈ ਘਰਾਂ ਦੇ ਕੰਮ ਕਰ ਕਰਕੇ। ਸਾਡਾ ਕੋਈ ਨਹੀਂ ਹੈਗਾ। ਸਾਡਾ ਭਗਵੰਤ ਮਾਨ ਜੀ ਤੁਸੀਂ ਆ, ਸਾਡੀ ਪੁਕਾਰ ਸੁਣ ਲਓ। ਅਸੀਂ ਕੁਛ ਨਹੀਂ ਕਰਨ ਜੋਗੇ, ਸਾਡੀ ਸਾਡੀ ਪੁਕਾਰ ਹੀ ਤੁਹਾਡੇ ਤੱਕ ਆ। ਅਸੀਂ ਮਰਨੇ ਬੈਰ ਤੱਕ ਪਹੁੰਚ ਗਏ ਜੀ, ਅਸੀਂ ਮਰਨੇ ਵਾਲੇ ਹੋ ਗਏ ਜੀ, ਅਸੀਂ ਮਰਨੇ ਵਾਲੇ ਹੋ ਗਏ। ਜਿਹੜਾ ਵੀ ਆਉਂਦਾ ਜੀ ਇਹੀ ਹੌਸਲਾ ਦੇ ਕੇ ਜਾਂਦਾ ਜੀ, ਅਸੀਂ ਕਰ ਦਾਂਗੇ, ਅਸੀਂ ਕਰ ਦਾਂਗੇ। ਅਸੀਂ ਆਸ ਤੇ ਬੈਠੇ ਆਂ ਜੀ, ਅਸੀਂ ਆਸ ਤੇ ਬੈਠੇ। ਸਾਨੂੰ ਦੱਸੋ ਅਸੀਂ ਕੀ ਕਰੀਏ, ਅਸੀਂ ਕੀ ਕਰੀਏ, ਅਸੀਂ ਕਿੱਥੇ ਜਾਈਏ?